ਹਰ ਸੰਗਤ ਜੀਓ, ਆਪਾਂ ਸਾਰੇ ਹੀ ਬਹੁਤ ਭਾਗਾਂ ਵਾਲੇ ਹਾਂ ਕਿ ਇਸ ਵੇਲੇ ਆਪਾਂ ਉਸ Nehklank kalki ਅਵਤਾਰ ਚੌਰਸਾ ਦੇ ਚਰਨਾਂ ਦਾ ਆਪਾਂ ਆਨੰਦ ਮਾਣ ਰਹੇ ਹਾਂ, ਜਿਸ ਨੂੰ ਸੰਸਾਰ ਅੱਲਾ, ਵਾਹਿਗੁਰੂ, ਸਤਿਨਾਮ ਕਹਿ ਕੇ ਯਾਦ ਕਰਦਾ। ਇਹ ਮੇਰੇ ਸਾਹਿਬ ਨੇ ਕਿਰਪਾ ਕੀਤੀ, ਮਾਤ ਲੋਕ ਦੇ ਵਿੱਚ ਪਹਿਲੀ ਵਾਰ ਕਿਰਪਾ ਹੋਈ। ਚੌਵੀਆਂ ਗ੍ਰੰਥਾਂ ਵਿੱਚ ਮੇਰੇ ਸਾਹਿਬ ਨੇ ਆਪਣੇ ਭਗਤਾਂ ਨੂੰ ਆਪਣੇ ਬਾਰੇ ਦੱਸਿਆ ਕਿ ਮੈਂ 994 ਜੁਗ ਚੌਕੜੀ ਦੇ ਬਾਅਦ ਸਿੱਧਾ ਸਾਖਿਆਤ ਆ ਕੇ ਆਪ ਜੀ ਨੂੰ ਮਿਲਿਆ। ਸੋ ਸਮੇਂ ਨੂੰ ਮੁੱਖ ਰੱਖਦੇ ਹੋਇਆਂ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਸਿੱਧਾ ਬਾਣੀ ਤੇ ਆਵਾਂਗਾ। ਗ੍ਰੰਥ ਨੰਬਰ 19 ਦੀ ਲਿੰਕ ਸਾਂਝੀ ਕਰਨ ਜਾ ਰਿਹਾ। ਇਹ ਮਾਘ ਦੀ ਲਿਖਤ ਆ ਕਿ ਅਸੀਂ ਹਰ ਬਾਣੀ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਪਰ ਵਿਚਾਰਦੇ ਨਹੀਂ, ਉਸ ਤੇ ਅਮਲ ਨਹੀਂ ਆਪਾਂ ਕਰਦੇ। ਸਾਨੂੰ ਇਸ ਤੇ ਅਮਲ ਕਰਨਾ ਪਏਗਾ। ਇਹ ਭਗਤ ਆਤਮਾ ਕੀ ਬਿਆਨ ਕਰਦੀ ਆ, ਧਿਆਨ ਦਿੰਦੇ ਰਹੋ। ਭਗਤ ਦੁਆਰੇ ਭਗਤਾਂ ਦਾ ਹੋਇਆ ਇਕੱਠ, ਇਕੱਠ ਸੋਹਣਾ ਵੇਖ ਵਖਾਈਆ। ਕੀ ਕਹਿੰਦੀ ਹੈ ਕਿ ਆਤਮਾ? ਗੁਰਮੁਖੋ ਪ੍ਰਭ ਸ਼ਰਨ ਆ ਕੇ ਬਣ ਜਾਓ ਸਿੱਖ। ਸਿੱਖ ਇੱਕ ਪਰਮਾਤਮਾ, ਬੰਦਾ ਕਦੇ ਸਿੱਖ ਨਹੀਂ ਹੋ ਸਕਦਾ। ਗ੍ਰੰਥ ਨੰਬਰ ਪਹਿਲੇ ਦੀ ਇੱਕ ਦੀ ਹਰਬਾਣੀ ਇਹ ਪ੍ਰੂਫ ਦਿੰਦੀ ਆ ਕਿ ਸੱਚਾ ਗੁਰਸਿੱਖ ਪ੍ਰਭ ਆਪ, ਸੱਚਾ ਗੁਰਸਿੱਖ ਪ੍ਰਭ ਆਪ, ਬਿਨਾ ਪ੍ਰਭ ਤੋਂ ਨਜ਼ਰ ਕੋਈ ਨਾ ਆਇਆ। ਉਹ ਆਤਮਾ, ਭਗਤ ਆਤਮਾ ਕੀ ਬਿਆਨ ਕਰਦੀ? ਗੁਰਮੁਖੋ ਪ੍ਰਭ ਸ਼ਰਨ ਆ ਕੇ ਬਣ ਜਾਓ ਓ ਸਿੱਖ, ਜੋ ਸਾਖਿਆਤ ਪ੍ਰਭ ਦਾ ਦਰਸ਼ਨ ਪਾਈਆ। ਜਗਤ ਦੁਨੀ ਵਿਖਾ ਦਿਓ ਪਿੱਠ, ਕਰਵਟ ਆਪੇ ਲੈ ਬਦਲਾਈਆ। ਸੀਸ ਨਿਵਾਉਣਾ ਨਹੀਂ ਕਿਸੇ ਪੱਥਰ ਇੱਟ, ਇਸ਼ਟ ਇੱਕੋ ਇੱਕ ਜਨਾਈਆ। ਕਿਤੇ ਪੱਥਰਾਂ ਨੂੰ, ਕਾਗਜ਼ਾਂ ਨੂੰ ਕਿਤੇ ਮੱਥਾ ਨਾ ਟੇਕਣ ਲੱਗ ਜਾਈਏ, ਮੈਂ ਤੁਹਾਨੂੰ ਇੱਕੋ ਇੱਕ ਇਸ਼ਟ ਜਿਹੜਾ ਤੁਹਾਨੂੰ ਮੈਂ ਜਨਾਤਾ।
ਜਿੱਧਰ ਵੇਖੋ ਉਧਰ ਪਏ ਦਿਸ। ਇੱਕ ਸਿੱਖ ਦੀ ਵਿਵਸਥਾ ਇਸ ਤਰ੍ਹਾਂ ਦੀ ਹੋਣੀ ਚਾਹੀਦੀ, ਜਿੱਧਰ ਵੇਖੇ ਉਹਨੂੰ ਆਪਣਾ ਬਾਪ ਦਾ ਇਸ਼ਟ ਨਜ਼ਰ ਆਵੇ। ਜਿੱਧਰ ਵੇਖੋ ਉਧਰ ਪਏ ਦਿਸ, ਦਹਿ ਦਿਸ਼ਾ ਰਿਹਾ ਸਮਾਈਆ। ਜਦੋਂ ਇਹ ਭਗਤ ਆਤਮਾ ਸੱਚਖੰਡ ਜਾਂਦੀ ਆ, ਉਸ ਵੇਲੇ ਇਹ ਆਤਮਾ ਕੀ ਬਿਆਨ ਕਰਦੀ? ਜਿਸ ਵੇਲੇ ਪ੍ਰਭ ਨੇ ਗੋਦੀ ਆਂਦਾ ਚੁੱਕ। ਇਹ ਸਰੂਪ ਸਿੰਘ ਦੀ ਗੱਲ ਚੱਲਦੀ ਆ ਕਿ ਜਿਸ ਵੇਲੇ ਉਸ ਪ੍ਰਭੂ ਨੇ ਉਸ ਆਤਮਾ ਨੂੰ ਚੁੱਕ ਲਿਆਉਂਦਾ, ਚਿੱਤਰਗੁਪਤ ਨਿਵ ਨਿਵ ਸੀਸ ਨਿਵਾਈਆ। ਚਿੱਤਰਗੁਪਤ ਵੀ ਨਮਸਕਾਰਾਂ ਕਰਦਾ, ਕਿਉਂਕਿ ਨਾਰਦ ਵੀ ਇਹ ਗੱਲ ਕਹਿੰਦਾ, ਜੇ ਤੁਹਾਨੂੰ ਕੋਈ ਪੁੱਛੇ ਤਾਂ ਤੁਸਾਂ ਕੀ ਕਹਿਣਾ? ਤੁਸਾਂ ਛਾਤੀ ਤੇ ਹੱਥ ਮਾਰ ਕੇ ਕਹਿਣਾ, ਸਾਡੇ ਸਾਹਿਬ ਦੇ ਸੀਸ ਤੇ ਤਾਜ। ਵੇਖਿਓ ਇਸ ਨਿਸ਼ਾਨਿਓ ਨਾ ਜਾਇਓ ਉੱਕ, ਉੱਕਾ ਫੈਸਲਾ ਲੈਣਾ ਕਰਾਈਆ। ਮੰਜ਼ਲ ਚੜਿਓ ਜਾਇਓ ਨਾ ਕੁੱਕੋ, ਪਾਂਧੀ ਹੋ ਕੇ ਚੱਲਣਾ ਚਾਈ ਚਾਈਆ। ਭਾਵੇਂ ਮਾਤਾ ਪਿਤਾ ਸਾਕ ਜਾਏ ਛੁੱਟ, ਪ੍ਰਭ ਦੇ ਨਾਲੋਂ ਨਾ ਹੋਏ ਜੁਦਾਈਆ। ਭਗਤਾ ਪਿਛਲਾ ਨਾਤਾ ਜਾਏ ਟੁੱਟ, ਸੋਰਾ ਪਈਆਂ ਨਾ ਕੋਈ ਸੁਹਾਈਆ। ਫੇਰ ਵੀ ਉਸ ਅਕਾਲ ਦੇ ਬਣਿਓ ਸੁਤ, ਜੋ ਆ ਜੁਗਾਂ ਦੀ ਗੋਦੀ ਰਿਹਾ ਉਠਾਈਆ। ਸਦ ਭਾਣੇ ਵਿੱਚ ਰਹਿਣਾ ਖੁਸ਼, ਚਿੰਤਾ ਗਮ ਨਾ ਕੋਈ ਵਖਾਈਆ। ਅੱਗੇ ਪੰਜ ਮਾਘ ਕੀ ਕਹਿੰਦਾ? ਪੰਜ ਮਾਘ ਕੇ ਕਿਉਂ ਮੇਰੀ ਆਈ ਰੁੱਤ, ਦੀਵਸ ਰੈਣ ਵਜੀ ਵਧਾਈਆ। ਮੈਂ ਸਭ ਨੂੰ ਰਿਹਾ ਪੁੱਛ, ਜੋ ਸਨਮੁਖ ਬੈਠੇ ਸੋਭਾ ਪਾਈਆ। ਕੀ ਪੁੱਛਦਾ ਪੰਜ ਮਾਘ? ਕੀ ਤੁਸੀਂ ਰਹੋਗੇ ਇੱਕੋ ਦੇ ਪੁੱਤ, ਉਹ ਕੀ ਵੰਡਾਂ ਜੱਗ ਵਖਾਈਆ। ਕੀ ਤੁਸੀਂ ਇੱਕ ਦੇ ਪੁੱਤ ਬਣ ਕੇ ਰਹੋਗੇ ਜਾਂ ਫਿਰ ਵੰਡਾਂ ਪਾ ਦਿਓਗੇ? ਕੀ ਵੰਡਾਂ ਜੱਗ ਵਖਾਈਆ, ਉਹ ਪੜੋਗੇ ਇੱਕੋ ਤੁਕ, ਤੂੰ ਮੇਰਾ ਮੈਂ ਤੇਰਾ ਟੋਲਾ ਗਾਈਆ। ਇਹ ਚੱਲਣਾ ਪੈਣਾ, ਇਸ ਲਾਈਨਾਂ ਤੇ ਵਿਚਾਰ ਕਰਨਾ ਪੈਣਾ। ਵੇਖਿਓ ਹੰਕਾਰ ਵਿੱਚ ਕਦੇ ਨਾ ਜਾਇਓ ਰੁੱਠ, ਨਾਤਾ ਬੇਕਾਰ ਨਾਲ ਜੁੜਾਈਆ। ਅੰਤਮ ਕਾਇਆ ਬੂਟਾ ਸਭ ਦਾ ਜਾਣਾ ਸੁੱਕ, ਪਤ ਡਾਲੀ ਰਹਿਣ ਕੋਈ ਨਾ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਰੀਤ ਰਿਹਾ ਬਦਲਾਈਆ। ਭਗਤ ਆਤਮਾ ਕਹੇ ਤੁਹਾਡਾ ਮਾਰਗ ਲੱਗਣਾ ਮਾਤ, ਮੇਰੀ ਐਵੇਂ ਨਾ ਸਮਝਿਓ ਬਾਤ। ਸੁਗੰਧ ਖਾ ਕੇ ਜਾਇਓ ਅੱਜ ਦੀ ਰਾਤ, ਸੁਗੰਧ ਖਾ ਕੇ ਜਾਇਓ ਅੱਜ ਦੀ ਰਾਤ, ਅੰਤਰ ਧਿਆਨ ਲਗਾਈਆ। ਪੁਰਖ ਅਕਾਲ ਸਭਨੇ ਮੰਨਣਾ ਬਾਪ। ਇਹ ਕਸਮ ਖਾ ਕੇ ਜਾਣਾ ਪੈਣਾ। ਪੁਰਖ ਅਕਾਲ ਸਭਨੇ ਮੰਨਣਾ ਬਾਪ, ਓਟ ਇੱਕੋ ਇੱਕ ਤਕਾਈਆ। ਕਿੰਨਿਆਂ ਦੀ ਓਟ? ਇੱਕ ਦੀ ਓਟ। ਅਕਾਲ ਪੁਰਖ ਇੱਕ ਹੈ ਸੱਜਣੋ, ਦੋ ਨਹੀਂ ਹੁੰਦੇ। ਓਟ ਇੱਕੋ ਇੱਕ ਤਕਾਈਆ, ਆਤਮਾ ਕਹੇ ਮੈਂ ਉਸ ਦੀ ਜਾਤ, ਅੰਤਮ ਉਸੇ ਵਿੱਚ ਸਮਾਈਆ। ਜਿੱਥੋਂ ਨਿਕਲੇ ਆਪਾਂ ਉੱਥੇ ਸਮਾ ਜਾਣਾ। ਭਗਤ ਆਤਮਾ ਕਹੇ ਜਨ ਭਗਤੋ, ਕਰ ਲੋ ਏਕੋ ਪ੍ਰਣ, ਜੀਵਨ ਨਾਲੋਂ ਚੰਗਾ ਸਮਝਿਓ ਮਰਨ, ਜਿਸ ਮਰਨ ਤੋਂ ਪਿੱਛੇ ਪ੍ਰਭ ਦੇ ਵਿੱਚ ਸਮਾਈਆ। ਸਾਚੀ ਮੰਜ਼ਿਲ ਪੌੜੀ ਸਿੱਖਿਓ ਚੜਨ। ਅਸੀਂ ਪੌੜੀਆਂ ਖਿੱਚੀ ਦਿੰਦੇ ਆ, ਪਰ ਬਾਣੀ ਕੀ ਕਹਿੰਦੀ ਆ? ਉਹ ਸਾਚੀ ਮੰਜ਼ਿਲ ਪੌੜੀ ਦੀ ਚੜ੍ਹਨ ਸਿੱਖ ਜਿਓ।
ਸਾਚੀ ਮੰਜ਼ਿਲ ਪੌੜੀ ਸਿੱਖਿਓ ਚੜ੍ਹਨਾ, ਆਪਣਾ ਵੱਲ ਵਧਾਈਆ। ਜੇ ਕੋਈ ਮਨ ਵਾਸਨਾ ਤੁਹਾਡੇ ਨਾਲ ਆਵੇ ਲੜਨ, ਕੋਈ ਜਗਤ ਵਾਲੀ ਵਾਸਨਾ ਜੇ ਕਿ ਤੁਹਾਡੇ ਨਾਲ ਲੜਨ ਵਾਸਤੇ ਆਉਂਦੀ ਆ, ਚਾਹੇ ਕੋਈ ਵੀ ਹੋਵੇ, ABCD ਕੋਈ ਵੀ ਹੋਵੇ, ਉਹਦੇ ਵੱਲ ਨਾ ਅੱਖ ਉਠਾਈਆ। ਜੇ ਕੋਈ ਤੁਹਾਡਾ ਧਰਮ ਸਤ ਆਵੇ ਹਰਨ, ਉਸ ਦਾ ਮੁਖੜਾ ਦਿਓ ਪਵਾਈਆ। ਪ੍ਰਭ ਅਬਿਨਾਸ਼ੀ ਇੱਕੋ ਬਖਸ਼ ਸਾਚੀ ਸ਼ਰਨ, ਸਿਰ ਸਿਰ ਆਪਣਾ ਹੱਥ ਰਖਾਈਆ। ਇੱਕ ਗੁਰਸਿੱਖ ਦੀ ਆਸ਼ਾ ਇਹ ਵੀ ਕੀ ਬਿਆਨ ਕਰਦੀ? ਗੁਰਮੁਖ ਆਸ਼ਾ ਕਹੇ ਜਨ ਭਗਤਾਂ ਨੂੰ, ਕੋਈ ਨਾ ਕਿਹੋ ਸੁਹਾਗਣ ਰੰਡੀ। ਵਿਧਵਾ ਰੂਪ ਨਾ ਕੋਈ ਬਣਾਈਆ। ਆਤਮਾ ਦਾ ਪਰਮਾਤਮਾ ਸਦਾ ਸੰਗੀ, ਉਹ ਜੋ ਵਿਛੜਿਆ ਰਿਹਾ ਜੁੜਾਈਆ। ਕੋਈ ਨਾ ਕਿਹੋ ਹੋਈ ਸਿਰੋਂ ਨੰਗੀ, ਉੱਡਣ ਸੀਸ ਨਾ ਕੋਈ ਟਕਾਈਆ। ਜਿਸ ਦਾ ਮਾਲਕ ਸੁਰਾ ਸਰਵੰਗੀ, ਹਰ ਥਾਂ ਦੇਵੇ ਮਾਣ ਵਡਿਆਈਆ। ਗੁਰਮੁਖੋ ਭਾਣੇ ਵਿੱਚ ਨਾ ਕਟਿਓ ਤੰਗੀ, ਦੁੱਖ ਸੁੱਖ ਵਿੱਚ ਲੈਣਾ ਬਦਲਾਈਆ। ਇਸ ਧਰਨੀ ਨਾਲੋਂ ਪ੍ਰਭ ਦੀ ਚਰਨ ਪ੍ਰੀਤੀ ਚੰਗੀ, ਜੋ ਚੰਦ ਵਾਂਗ ਰੁਸ਼ਨਾਈਆ। ਤੁਹਾਡੇ ਉੱਤੇ ਸਮਾਜ ਦੀ ਰਹੇ ਨ ਕੋਈ ਪਾਬੰਦੀ, ਕਲਯੁਗ ਪਾਗਲ ਦਿਸੇ ਲੁਕਾਈਆ। ਸੋ ਹਰ ਸੰਗਤ ਜੀਓ, ਸਮੇਂ ਨੂੰ ਮੁੱਖ ਰੱਖਦੇ ਹੋਇਆਂ ਦਾਸ ਖਿਮਾ ਚਾਹੇਗਾ ਕਿ ਲੇਖ ਇਸੇ ਤਰ੍ਹਾਂ ਹੀ ਬਹੁਤ ਪਿਆਰਾ ਲਿਖਿਆ ਯੂ ਸ਼ਹਿਨਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ ਹੈ ਕਿ ਇਹ ਜੋ ਆਪ ਜੀ ਨੇ ਸਰਵਣ ਕੀਤਾ ਕਿ ਸੱਚੇ ਪਾਤਸ਼ਾਹ ਜੀ ਨੇ ਕਿਹਾ, ਬਾਣੀ ਨੂੰ ਪੜ੍ਹਿਓ ਤੇ ਵਿਚਾਰਿਓ, ਸਾਨੂੰ ਨਾ ਭੁੱਲਿਓ। ਅਸੀਂ ਪੜ੍ਹਦੇ ਜ਼ਰੂਰ ਹਾਂ, ਉਸ ਤੇ ਵਿਚਾਰ ਨਹੀਂ ਕਰਦੇ। ਇਹ ਵਿਚਾਰਨ ਦਾ ਸਮਾਂ, ਕਿਉਂਕਿ ਸਮੇਂ ਦੀ ਜੇ ਆਪਾਂ ਗੱਲ ਕਰੀਏ, ਸਮਾਂ ਸੰਸਾਰ ਦੇ ਉੱਤੇ ਜਿਹੜਾ ਬਹੁਤ ਨੇੜੇ ਹੈ ਕਿ ਪਰਮੇਸ਼ਰ ਜੀ ਨੇ ਕਿਹਾ ਕਿ ਅੰਤਮ ਸਵਾਸ ਤੱਕ ਦੇਵਾਂ ਮੌਕਾ, ਸਮੇਂ ਦਾ ਕੋਈ ਪਤਾ ਨਹੀਂ। ਸੋ ਦਾਸ ਖਿਮਾ ਚਾਹੁੰਦਾ, ਹਰ ਬਾਣੀ ਸਾਂਝੀ ਕਰਦੇ ਆ, ਦਾਸ ਤੋਂ ਅਨੇਕਾਂ ਗਲਤੀਆਂ, ਮੈਂ ਸਾਰੀ ਹਰ ਸੰਗਤ ਪਾਸੋਂ, ਹਿਊ ਸ਼ਹਿਨਸ਼ਾਹ ਜੀ ਪਾਸੋਂ ਮੈਂ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।